ਤੇ ਹਾਂਜੀ ਲਓ ਜੀ, ਅੱਜ ਆਪਾਂ ਆ ਗਏ ਆ ਜੀ ਵਿਆਹ ਤੇ, ਤੇ ਵਿਆਹ ਤੇ ਹੈਗੇ ਆ ਜੀ ਰਾਮਪੁਰਾ ਫੂਲ ਦੇ ਕੋਲ। ਤੇ ਹੁਣੇ ਅਜੇ ਅਸੀਂ ਪਹੁੰਚੇ ਆ ਤੇ ਬਾਈ ਹੁਣਾਂ ਦੀ ਅਸੀਂ ਵੇਟ ਕਰ ਰਹੇ ਆ। ਸੋਨੀ ਬਾਈ ਹੁਣੀ ਪਿੱਛੇ ਲੱਗਦੇ ਨੇ
ਨਹੀਂ, ਤੁਹਾਨੂੰ ਪਤਾ ਨਹੀਂ ਲੋਕੇਸ਼ਨ ਤੁਹਾਨੂੰ ਸਹੀ ਤਾਂ ਭੇਜੀ ਹੈ ਜੀ।
ਤੇ ਇਧਰ ਨੋਨੀ ਬਾਈ ਹੁਣੀ ਲੋਕੇਸ਼ਨ ਸਮਝਾ ਰਹੇ ਨੇ। ਬਾਈ ਕਿਵੇਂ ਲੱਗੀ ਲੋਕੇਸ਼ਨ ਪਤਾ
ਵਧੀਆ ਵਧੀਆ ਭਾਈ। ਹੋਰ ਜੀ, ਉਹ ਪਿੱਛੇ ਥੋੜਾ ਜਿਹਾ ਹੋ ਗਿਆ ਸੀ, ਲੋਕੇਸ਼ਨ ਕਰੰਟ ਭੇਜੀ ਜਾਣੀ ਉਹਨਾਂ ਨੂੰ।
ਭੇਜ ਦਿੱਤੀ? ਤੇ ਚਲੋ ਤੇ ਆਪਾਂ ਹੁਣ ਦੇਖਦੇ ਆ ਤੇ ਇਧਰ ਬਾਕੀ ਕਿਵੇਂ ਬਾਈ?
ਵਧੀਆ ਜੀ ਵਧੀਆ।
ਤੇ
ਬਾ ਆ ਜਾਓ ਜੀ, ਫਟਾਫਟ ਆ ਜਾਓ, ਨਾਨਕਾ ਮੇਲ ਆਉਣ ਵਾਲਾ ਜੀ, ਭਾਜੀ ਵੇਟ ਕਰ ਰਹੇ ਆ।
ਤੇ ਆਹ ਦੇਖੋ ਜੀ, ਇਧਰੋਂ ਪ੍ਰੋਗਰਾਮ ਫਾਈਨਲ ਹੋ ਚੁੱਕਿਆ। ਹਾਂਜੀ ਬਾਈ ਜੀ, ਕਿਹੜੇ ਪਿੰਡ ਆਏ ਅੱਜ ਆਪਾਂ?
ਹਾਂਜੀ। ਕੋਟੜਾ ਕੋਰੀਆਂ ਵਾਲਾ।
ਅੱਛਾ, ਇਹ ਕਿੱਥੇ ਮਹਾਰਾਜ ਦੇ ਕੋਲ ਪੈ ਗਿਆ ਨਾ, ਮਤਲਬ ਆਪਣਾ ਰਾਮਪੁਰਾ ਫੂਲ ਦੇ ਕੋਲ ਪੈ ਗਿਆ।
ਹਾਂਜੀ, ਰਾਮਪੁਰਾ ਰਾਮਪੁਰਾ ਫੂਲ ਦੇ ਨਾਲ।
ਓਕੇ ਬਾਈ ਜੀ, ਇੱਕ ਸੀਗਾ ਸਵਾਲ ਵੀ ਜਿਹੜਾ ਛੱਜ ਭੰਨਿਆ ਜਾਂਦਾ ਆ, ਆਪਾਂ ਆਮ ਹੀ ਜਾਗੋ 'ਚ ਦੇਖਦੇ ਆ ਵੀ ਨਾਨਕਿਆਂ ਵੱਲੋਂ ਛੱਜ ਲਿਆ ਜਾਂਦਾ ਜਾਗੋ ਦੇ ਨਾਲ, ਹਨਾ?
ਹਾਂਜੀ। ਹਾਂਜੀ। ਨਹੀਂ ਨਹੀਂ ਨਹੀਂ, ਛੱਜ ਇਹਨਾਂ ਦੇ ਘਰ ਦਾ ਹੁੰਦਾ।
ਹਾਂ, ਮਤਲਬ
ਇਹ ਸਾਰੀਆਂ ਚੀਜ਼ਾਂ ਤੋੜੀਆਂ ਜਾਂਦੀਆਂ ਨੇ, ਜਿਵੇਂ ਚੁੱਲ੍ਹੇ ਭੰਨੇ ਜਾਂਦੇ ਸੀਗੇ, ਛੱਜ ਤੋੜੇ ਜਾਂਦੇ ਨੇ।
ਅੱਛਾ
ਇਹ ਇਹ ਚੀਜ਼ਾਂ ਤਾਂ ਕਰੀਆਂ ਜਾਂਦੀਆਂ ਸੀਗੀਆਂ, ਮੰਜੇ ਤੋੜੇ ਜਾਂਦੇ ਸੀਗੇ, ਕਿਉਂਕਿ ਵਿਆਹ ਤੋਂ ਸਵਾ ਸਾਲ ਕੁਛ ਨਹੀਂ ਬਣਾਉਣਾ ਹੁੰਦਾ ਸੀ ਉਹਨਾਂ ਨੇ।
ਅੱਛਾ, ਵਿਆਹ ਤੋਂ ਸਵਾ ਸਾਲ ਪਹਿਲਾਂ ਬਾਅਦ ਚ।
ਬਾਅਦ 'ਚ ਵਿਆਹ ਤੋਂ ਸਵਾ ਸਾਲ ਬਾਅਦ ਮਤਲਬ ਕਿ ਕੋਈ ਨਾ ਚੁੱਲ੍ਹੇ ਬਣਾਉਣੇ ਨੇ ਉਹਨਾਂ ਨੇ, ਨਾ ਅਚਾਰ ਪਾਉਣਾ, ਨਾ ਮੰਜੇ ਬੁਣਨੇ ਨੇ, ਹੈ ਨਾ। ਇਹ ਚੀਜ਼ਾਂ ਸਾਰੀਆਂ ਛੱਜ ਛੁੱਜ ਇਹ ਤਾਂ ਕਰਕੇ ਇਹ ਭੰਨ ਦਿੰਦੇ ਸੀ ਵੀ ਇਹਨਾਂ ਨੂੰ ਔਖਾ ਹੋਵੇ।
ਅੱਛਾ,
ਅਤੇ ਇੱਕ ਵਿੱਚ ਇਹ ਵੀ ਗੱਲ ਆ ਜਾਂਦੀ ਸੀ ਵੀ ਜੇ ਛੱਜ ਤੋੜਤਾ ਵੀ ਹੁਣ ਭਾਈ ਸਾਡੀ ਕੁੜੀ ਨੇ ਕੰਮ ਨਹੀਂ ਕਰਨਾ, ਨਾਨਕਿਆਂ ਨੇ, ਹਾਂ ਵੀ ਉਹ ਹੁਣ ਕੰਮ ਕਰੂਗੀ, ਵੀ ਅਸੀਂ ਸਾਡੀ ਕੁੜੀ ਹੁਣ ਭਾਈ ਆਪਣਾ ਹਾਂ ਵਿਹਲੀ ਹੋ ਗਈ ਅਤੇ ਹੁਣ ਆਪਣੀ ਇਹਦੀ ਨੂੰਹ ਆ ਕੇ ਕੰਮ ਕਰੂਗੀ।
ਹਾਂ, ਤੇ ਜਿਹੜੀ ਨਵੀਂ ਵਿਆਹੀ ਆਊਗੀ ਉਹ ਕੰਮ ਕਰੂ, ਰਿਟਾਇਰਮੈਂਟ ਲੈ ਲਵੇ। ਹਾਂ, ਤੇ ਨੂੰਹ ਆ ਕੇ ਕੰਮ ਕਰੂ।
ਹਾਂਜੀ।
ਤੇ ਇਹ ਜਿਹੜਾ ਛੱਜ ਭੰਨਿਆ ਜਾਂਦਾ, ਨਾਨਕਿਆਂ ਵੱਲੋਂ ਭੰਨਿਆ ਜਾਂਦਾ ਹੁੰਦਾ
ਹਾਂ, ਨਾਨਕਿਆਂ ਵੱਲੋਂ ਭੰਨਿਆ ਜਾਂਦਾ।
ਵੀ ਹੁਣ ਸਾਡੀ ਕੁੜੀ ਆਜ਼ਾਦ ਆ, ਸਾਡੀ ਕੁੜੀ ਹੁਣ ਕੰਮ ਨਹੀਂ ਕਰੂਗੀ।
ਹਾਂ। ਹਾਂਜੀ।
ਓਕੇ, thank you ਬਾਈ। ਤੇ ਹੁਣ ਚਾਹ ਦੀ ਵੇਟ ਹੋ ਰਹੀ ਆ ਤੇ ਬਾਈ ਹੁਣੀ ਬਾਕੀ ਤੁਹਾਨੂੰ ਟੀਮ ਮਿਲਾ ਦਈਏ। ਇੱਧਰ ਸਾਡੇ ਨੋਨੀ ਭਾਜੀ, ਉਸਤਾਦ ਜੀ ਕੀ ਹਾਲ ਆ?
ਵਧੀਆ ਭਾਜੀ, ਵਧੀਆ।
ਤੇ ਇੱਧਰ ਸਾਡੇ ਡਰਾਈਵਰ ਸਾਹਿਬ ਤੇ ਨਾਲ ਆ ਸਾਡੀ ਦੂਜੀ ਟੀਮ। ਦੂਜੀ ਟੀਮ ਮਤਲਬ ਬਾਈ ਦੇ ਹੈਲਪਰ ਨੇ ਸਾਰੇ ਇਹ, ਤੇ ਬਾਈ ਦੀ ਸਪੋਰਟ ਬੈਕਅਪ ਤੇ ਕਰਦੇ। ਬਾਈ ਪਹਿਲਾਂ ਕੀ ਨਾਂ ਤੁਹਾਡਾ? ਕੀ ਨਾਂ?
ਵਰਿੰਦਰ ਸਿੰਘ।
ਵਰਿੰਦਰ ਸਿੰਘ। ਤੇ ਉਧਰ ਬਾਈ ਨੂੰ ਜਾਣਦੇ ਆ, ਸੁਖਬੀਰ ਸਿੰਘ।
ਸੁਖਵੀਰ ਸਿੰਘ।
ਤੇ ਸੋ ਹੁਣ ਅੱਜ ਸ਼ਾਮ ਨੂੰ ਪੈਣਗੀਆਂ ਧਮਾਲਾਂ ਤੇ ਬਾਈ ਹੁਣੀ ਅੱਜ ਪੂਰੀ ਰੌਣਕਾਂ ਲਾਉਣਗੇ। ਬਾਈ ਪਹਿਲਾਂ ਨਾਨਕਾ ਮੇਲ,
ਹਾਂਜੀ।
ਬਾਈ ਪਹਿਲਾਂ ਨਾਨਕਾ ਮੇਲ ਆ ਤੇ ਉਸ ਤੋਂ ਬਾਅਦ ਦੇ ਵਿੱਚ ਵਟਣਾ ਤੇ ਜਾਗੋ।
ਹਾਂਜੀ।
ਤੇ ਚਲੋ ਹੁਣ ਜਦ ਤੱਕ ਤੁਹਾਨੂੰ ਇੱਕ ਪੰਡਾਲ ਦਾ ਦਿਖਾ ਦਈਏ, ਆਹ ਦੇਖ ਸਕਦੇ ਆ ਇਧਰ ਬਾਈ ਹੁਣੀ ਫੋਟੋਗ੍ਰਾਫਰ ਲੱਗੇ ਆ ਪੂਰੇ ਪੂਰੇ।
ਤੋੜੇ ਵੱਜਣਗੇ ਅੱਜ, ਤੋੜੇ ਤੋੜੇ ਵੱਜਣਗੇ ਅੱਜ।
ਬਾਈ ਮਹਾਰਾਜ ਤੂੰ ਰਾਤੀ ਪੂਰਾ ਕਮਾਲ ਕੀਤੀ ਪਈ ਸੀ। ਇਹ ਬਾਈ ਹੁਣੀ ਆ ਗਏ ਨੇ।
ਤੇ ਬਾਈ ਜੀ, ਕੀ ਨਾਂ ਤੁਹਾਡਾ?
ਸੁਖ ਜੀਵਨ ਆ ਜੀ।
ਸੁ ਜੀਵਨ।
ਜੀਵਨ, ਸੁਖ ਜੀਵਨ।
ਤੇ ਬਾਈ ਦਾ ਵਿਆਹ ਆ, ਤੇ ਬਾਈ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਪੂਰੀ ਘੈਂਟ ਲੱਗ ਰਿਹਾ।
ਪੂਰੇ ਘੈਂਟ। ਤੇ ਵਿਆਹ ਕਿੱਦਣ ਆ ਭਲਾ?
ਕਿਵੇਂ ਜੀ?
ਵਿਆਹ ਕਿੱਦਣ ਆ?
ਕੱਲ੍ਹ ਨੂੰ ਆ ਜੀ, ਕੱਲ੍ਹ ਨੂੰ ਵਿਆਹ ਜੀ।
ਕੱਲ੍ਹ ਨੂੰ ਵਿਆਹ ਆ ਤੇ ਅੱਜ ਨਾਨਕਾ ਮੇਲ ਦਾ।
ਅੱਜ ਅੱਜ ਜਾਗੋ ਆ ਜੀ, ਨਾਨਕਾ ਮੇਲਾ ਜੀ।
ਅੱਜ ਜਾਗੋ। ਓਕੇ, ਤੇ ਨਾਨਕਾ ਮੇਲ ਕਿੱਥੇ ਤੱਕ ਰਹਿ ਗਿਆ ਭਾਜੀ? ਕਿੰਨੀ ਦੇਰ ਤੱਕ ਆ ਰਿਹਾ?
ਨਾਨਕਾ ਮੇਲਾ ਆਉਣ ਵਾਲੇ ਅੱਧੇ ਘੰਟੇ 'ਚ।
ਤੇ ਪੂਰੀਆਂ ਪੈਣਗੀਆਂ ਧਮਾਲਾਂ ਫਿਰ ਅੱਜ ਲਾ ਪੂਰੇ।
ਪੈਣਗੀਆਂ ਪੂਰੀਆਂ, ਬਾਈ ਲਾਊ ਰੰਗ।
ਤੇ ਸੋ ਬਾ- ਬਾਈ ਜੀ, ਤੁਹਾਨੂੰ ਸਾਡੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣ।
thank you ਜੀ, thank you sir.
Thank you so much ਭਾਜੀ। ਤੇ ਹੁਣ ਚੱਲਿਆ ਜੀ ਨਾਨਕਾ ਮੇਲ ਲੈਣ। ਤੇ ਸੋਨੀ ਭਾਜੀ, ਕਿੱਥੋਂ ਲੈਣਾ ਨਾਨਕਾ ਮੇਲ ਆਪਾਂ?
ਹਾਂਜੀ, ਆਪਣਾ ਨਾਨਕ ਮੇਲਾ ਉਹ ਸਾਹਮਣੇ ਤੋਂ ਆਉਣਾ ਜੀ, ਬਿਲਕੁਲ ਉਹ, ਹਾਂਜੀ, ਕਿਲੋਮੀਟਰ ਤੋਂ।
ਅਹ ਉਹ ਪਾਸਿਓ ਨਾ, ਇੱਕ ਕਿਲੋਮੀਟਰ ਤੋਂ ਤੁਰ ਕੇ ਆਉਣਾ ਆਪਾਂ।
ਹਾਂਜੀ
ਆਪਾਂ ਜਾਣਾ ਗੱਡੀ 'ਚ ਤੇ ਆਵਾਂਗੇ ਆਪਾਂ ਤੁਰ ਕੇ, ਹਨਾ।
ਹਾਂਜੀ।
ਤੇ ਇੱਕ ਤੁਹਾਨੂੰ ਹੋਰ ਅਸੀਂ ਕਲਾਕਾਰ ਮਿਲਾਉਣਾ ਚਾਹੁੰਦੇ ਆ ਜੀ। ਆਹ ਲਓ ਜੀ। ਭਾਈ, ਕੀ ਹਾਲ ਆ?
ਨਹੀਂ, ਇਹ ਵੀ ਜ਼ਰੂਰੀ ਨੇ ਆਉਣੇ, ਸ਼ਗ ਸ਼ਗਨਾਂ ਦੇ ਕੰਮਾਂ 'ਚ ਇਹਨਾਂ ਦਾ ਆਉਣਾ ਜ਼ਰੂਰੀ ਹੈ।
ਨਹੀਂ, ਇਹ ਤਾਂ ਇਹ ਤਾਂ ਬਾਈ ਇਹ ਤੋਂ ਬਿਨਾਂ ਤਾਂ ਗੱਡੀ ਚੱਲਦੀ ਨਹੀਂ। ਸਹੀ ਗੱਲ ਆ। ਤੇ ਅਸੀਂ ਨਾ ਇੱਥੇ ਗੱਡੀ ਲਾ ਕੇ ਖੜੇ ਸੀਗੇ ਤੇ ਨਾਨਕਾ ਮੇਲ ਸ਼ੁਰੂ ਹੋਣ ਵਾਲਾ ਸੀ ਤੇ ਬਾਈ ਗਵਾਂਢ ਤੋਂ ਨਿਕਲ ਕੇ ਆਏ, ਕਹਿੰਦੇ ਵੀ ਤੁਸੀਂ ਇੱਥੇ ਹਟਣਾ ਨਹੀਂ। ਤੇ ਇੱਕ ਮਿੰਟ ਯਾਰ ਨੋਨੀ, ਇੱਕ ਮਿੰਟ, ਵੀ ਤੁਸੀਂ ਪ੍ਰੋਗਰਾਮ ਇਥੋਂ ਚੱਕ ਦਿਓ ਫੱਟੇ, ਕਿਉਂਕਿ ਇਹਨਾਂ ਨੇ ਨਾ ਕੋਈ ਅਹ, ਬੀਬੀ ਸੀ ਬਜ਼ੁਰਗ, ਉਹ ਪੂਰੇ ਹੋਏ ਆ ਤੇ ਉਹ ਕਹਿੰਦੇ ਸੌ ਸਾਲ ਤੋਂ ਉੱਪਰ ਹੋ ਕੇ ਪੂਰੇ ਹੋਏ ਨੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਸੋ ਹੁਣ ਨਾਨਕਾ ਮੇਲਾ ਉੱਧਰੋਂ ਸਾਡਾ ਰੈਡੀ ਹੋ ਰਿਹਾ ਤੇ ਆਪਾਂ ਹੁਣ ਜਲਦੀ ਨਾਨਕਾ ਮੇਲ ਲੈ ਕੇ ਚੱਲੀਏ।
ਨਹੀਂ, ਹੁਣ ਇਹਨਾਂ ਨੂੰ ਬਾਥਰੂਮ ਆ ਗਿਆ, ਦੱਸੋ ਜਦੋਂ ਕੰਮ ਸਟਾਰਟ ਕਰਨ।
ਤੇ ਲਓ ਜੀ, ਇਹ ਆ ਸਾਡੇ ਬਾਈ ਹੁਣੀ ਜਿਹੜੇ ਅੱਜ ਪੂਰੇ ਵਿਆਹ ਦੀ ਸੇਵਾ ਨਿਭਾ ਰਹੇ। ਬਾਈ, ਕਿਹੜਾ ਸਟੂਡੀਓ ਆਪਣਾ,
ਆਪਣਾ ਔਲਕੋ ਫੋਟੋਗ੍ਰਾਫੀ ਬੜਬਰ ਜੀ।
ਕਿਹੜੀ ਜਗ੍ਹਾ?
ਬੜਬਰ ਜੀ।
ਬੜਬਰ। ਇਹ ਕਿੱਥੇ ਪੈ ਗਿਆ?
ਹਾਂਜੀ ਹਾਂ, ਇਹ ਡਿਸਟ੍ਰਿਕਟ ਬਰਨਾਲੇ 'ਚ ਜੀ।
ਡਿਸਟ੍ਰਿਕਟ ਬਰਨਾਲੇ ਦੇ ਵਿੱਚ।
ਹਾਂਜੀ ਹਾਂ।
ਤੇ ਸੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਓਕੇ, thank you.
ਤੇ ਅੱਜ ਪੂਰਾ ਸ਼ੂਟ ਬਾਈ ਹੁਣਾਂ ਦੇ ਨਾਲ ਰਲ ਕੇ ਕਰਾਂਗੇ ਅਸੀਂ। ਤੇ ਬਾਈ ਤੁਸੀਂ ਹੈਲਪਰ, ਕੀ ਨਾਂ ਤੁਹਾਡਾ ਬਾਈ? ਤੁਹਾਡਾ ਗੱਗੂ,
ਗੱਗੂ ਆ ਜੀ। ਹਾਂਜੀ। ਮੇਰਾ ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ। ਤੇ ਬਾਈ ਵਿਚਾਰਾ ਬੜਾ ਬਾਈ ਭੋਲਾ ਜਿਹਾ ਲੈ ਕੇ ਆਏ ਨਾਲ ਹੈ।
ਹਾਂਜੀ ਹਾਂ, ਇਹ ਹਾਲੇ ਨਵਾਂ ਗਾ ਹੈ।
ਇਹ ਨਵਾਂ ਅੱਜ ਹੈ, ਇਹ ਥੋੜਾ ਚੰਡ ਕਰਾਂਗੇ।
ਹਾਂਜੀ ਹਾਂ, ਇਹਨੂੰ ਫਸਟ, ਹਾਂਜੀ ਹਾਂ, ਫਸਟ ਸੀਜ਼ਨ ਹੈ ਥੋੜ੍ਹਾ ਹਾਲੇ ਫਸਟ।
ਓਕੇ,
ਹਾਂਜੀ ਹਾਂ।
ਤੇ ਚਲੋ ਹੁਣ ਨਾਨਕਾ ਮੇਲ ਆ ਗਿਆ ਬਾਈ।
ਹਾਂਜੀ ਹਾਂ, ਨਾਨਕਾ ਮੇਲ ਪਹੁੰਚ ਚੁੱਕਿਆ।
ਕਾਫੀ ਦੂਰੋਂ ਲੈ ਕੇ ਚੱਲੇ ਆਪਾਂ ਨਾ, ਹੈਗਾ ਕਿਲੋਮੀਟਰ?
ਹਾਂਜੀ ਹਾਂ, ਕਾਫੀ ਦੂਰ ਕਿਲੋਮੀਟਰ ਤੇ ਹੈਗਾ ਜੀ।
ਹੂੰ,
ਚਲੋ, ਟਾਈਮ ਵੀ ਸਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਜੋਗੀ ਜਗ੍ਹਾ ਨਹੀਂ ਬਣਾਉਣੀ।
ਤੇ ਨੋਨੀ ਬਾਈ ਕਹਿ ਰਿਹਾ ਪਕੌੜਿਆਂ ਜੋਗੀ ਜਗ੍ਹਾ ਬਣਾਉਣੀ ਆ ਆਪਾਂ, ਤੇ ਇਸ ਕਰਕੇ।
ਤੁਰ ਕੇ ਢਿੱਡ ਖਾਲੀ ਹੋ ਜੂ।
ਤੇ ਬਾਈ ਕਿੱਧਰ ਗਿਆ ਬਾਈ?
ਇੱਧਰ ਗਏ ਨੇ।
ਤੇ ਇੱਧਰ ਨਾਨਕਾ ਮੇਲ ਆ ਰਿਹਾ ਜੀ। ਤੇ ਉਹ ਆ ਬਾਈ ਹੁਣੀ, ਤੇ ਜਿਹੜੇ ਬਾਈ ਹੁਣਾਂ ਨੇ ਕਿਹਾ ਵੀ ਬਾਈ ਤੁਸੀਂ ਇੱਥੇ ਰੁਕਣਾ ਨਹੀਂ, ਤੇ ਸਾਡੀ ਜਿਹੜੀ ਬੇਬੇ ਬਾਈ ਸੌ ਸਾਲ ਤੋਂ ਪੂਰੇ ਉੱਪਰ ਹੋ ਕੇ ਗਏ ਨੇ। ਵਾਹ ਜੀ ਵਾਹ। ਤੇ ਆਹ ਦੇਖੋ ਰੌਣਕ ਲੱਗੀ ਹੋਈ ਇੱਥੇ। ਸੱਚੀ ਗੱਲ ਆ ਵੀ ਕਈ ਸੌ ਸਾਲ ਦੇ ਬਹੁਤ ਘੱਟ ਬਜ਼ੁਰਗ ਨੇ ਜਿਹੜੇ ਸੌ ਸਾਲ ਤੋਂ ਨਾ ਵੱਧ ਉਮਰ ਭੋਗਦੇ ਨੇ। ਹਾਂਜੀ, ਤੇ ਉਹ ਦੇਖ ਲਓ ਜੀ ਬਜ਼ੁਰਗ ਇੱਧਰ। Thank you so much ਜੀ।
ਹਾਂਜੀ।
ਤੇ ਹਾਂਜੀ ਬਾਈ ਜੀ, ਕਿਵੇਂ ਤਿਆਰੀਆਂ ਹੁਣ ਨਾਨਕਾ ਮੇਲ ਦੀਆਂ?
ਪੂਰੀਆਂ ਪੂਰੀਆਂ ਤਿਆਰੀਆਂ ਆਪਣੇ ਤਾਂ ਹਮੇਸ਼ਾ ਹੀ ਹੁੰਦੀਆਂ ਨੇ, ਜਾਂ ਸੁੱਤੇ ਪਿਆਂ ਨੂੰ ਉਠਾ ਲਓ ਆਪਾਂ ਨੂੰ, ਜਦੇ ਅਸੀਂ ਤਾਂ ਗਾਉਣ ਲੱਗ ਜਾਂਗੇ।
ਬਿਲਕੁਲ। ਤੇ ਨਾਨਕਾ ਮੇਲ ਆ ਗਿਆ ਹੁਣ ਨਾ, ਤੇ ਹੁਣ ਆਪਾਂ ਚੱਲੀਏ।
ਹਾਂਜੀ। ਪਿੰਡ ਦੀਆਂ ਪੀੜੀਆਂ ਗਲੀਆਂ, ਉੱਚੇ ਦਰਵਾਜ਼ੇ, ਸੁੰਨੀਆਂ ਸੁਣੀ ਦੀਆਂ ਥਾਈਆਂ, ਨੀ ਇੱਥੋਂ ਦੇ ਮਲੰਗ ਵਾਣ, ਨੀ ਸਾਨੂੰ ਜੰਗ ਹਰੜਾਂ ਨਾ ਥਾਈਆਂ, ਨੀ ਨੀ ਸਾਨੂੰ ਜੰਗ ਹਰੜਾਂ ਨਾ ਥਾਈਆਂ, ਨੀ ਨੀ ਸਾਨੂੰ ਜੰਗ ਹਰੜਾਂ ਨਾ ਥਾਈਆਂ, ਨੀ ਪਿੰਡ ਬੜਾ ਸਰਦਾਰ ਨੀ ਦਰਵਾਜ਼ਾ ਹੀ ਹੈ ਨੀ, ਨੀ ਪਿੰਡ ਬੜਾ ਸਰਦਾਰ ਨੀ ਦਰਵਾਜ਼ਾ ਹੀ ਹੈ ਨੀ, ਖੜੇ ਕੋਲਿਆਂ ਨਾਲ ਨੀ ਦਰਵਾਜ਼ਾ ਹੀ ਹੈ ਨੀ, ਕਾਦਾ ਸ਼ਾਹੂਕਾਰ ਨੀ ਦਰਵਾਜ਼ਾ ਹੀ ਹੈ ਨੀ, ਬੱਲੇ ਨੀ ਦਰਵਾਜ਼ਾ ਹੀ ਹੈ ਨੀ, ਚਾਚੀ ਨਖਰੋ ਦੇ ਬਾਹਰ ਨੀ ਬੰਬੀਹਾ ਬੋਲੇ, ਨਿਕਲ ਨਖਰੋ ਬਾਹਰ ਨੀ ਬੰਬੀਹਾ ਬੋਲੇ, ਆਏ ਮੁਲਾਜੇਦਾਰ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਚਾਚੀ ਨਖਰੋ ਸਿੱਟ ਪਲੰਘਾਂ ਤੇ ਦਰੀਆਂ ਨੀ ਦੁੱਧ ਪੀਣਾ ਵੱਧ ਦੇ ਵਚਨ ਵਿੱਚ ਛਾਪੇ ਨੀ ਆ ਜਾਤੀ ਏ ਸਰ ਦਲ ਤੇਲ ਚੋ ਨੀ ਆਏ ਨੇ ਤੇਰੇ ਮਾਪੇ ਨੀ ਆ ਜਾ, ਨੀ ਤੇਲ ਚੋ ਨੀ ਆਏ ਨੇ ਤੇਰੇ ਮਾਪੇ ਨੀ ਆ ਜਾ। ਤਾਈ ਨਖਰੋ ਦੀ ਮੱਝ ਨਹੀਂ ਓ ਮਿਲਦੀ, ਕੱਟਾ ਨਹੀਂ ਓ ਆਸ਼ਕਾਂ ਤੋਂ ਧਾਰ ਕੜਾ ਡਾਰੀਏ ਗੜਬਾ ਨੀ ਗੜਬਾ ਮੋਰੀ ਥਾਂਗੀ ਮਾਂਜ ਕੇ ਫੜਾ ਡਾਰੀਏ, ਨੀ ਗੜਬਾ ਮੋਰੀ ਥਾਂਗੀ ਮਾਂਜ ਕੇ ਫੜਾ ਡਾਰੀਏ। ਖੜੋਤੀ ਕੁੜੀਏ ਦੇਖਣਾ ਦਰਵਾਜ਼ੇ ਅੰਦਰ ਖੜ ਕੇ ਨੀ ਗੋਪੀ ਨੂੰ ਲਾਲਾ, ਨੀ ਰੋਟੀ ਸੇਕਣਾ ਕੋਲੇ ਤੇ ਕੋਲਾ ਧਰ ਕੇ ਨੀ, ਨੀ ਮੁੰਡੇ ਆਉਂਦੇ ਨੇ ਕਾਲਜੋਂ ਪੜ ਕੇ ਨੀ ਗੋ।
ਦੀ ਨੂੰ ਨੀ ਰੋਟੀ ਸੇਕ ਲੈ ਕੋਲੇ ਤੇ ਕੋਲਾ ਗੜਬਾ ਮੋਰੀ ਥਾਂਗੀ ਮਾਂਜ ਕੇ ਫੜਾ ਡਾਰੀਏ।
ਲਾ ਲੈ ਦਾੜੇ ਮਾੜਾ ਹੌਲੀ ਚੱਲੋ ਤਾਂ ਯਾਰ। ਗੜਬਾ ਮੋਰੀ ਥਾਈ,
ਨੀ ਗੜਬਾ ਮੋਰੀ ਥਾਂਗੀ ਮਾਂਜ ਕੇ ਫੜਾ ਡਾਰੀਏ।
ਗੜਬਾ ਮੋਰੀ ਥਾਈ,
ਨੀ ਗੜਬਾ ਮੋਰੀ ਥਾਂਗੀ ਮਾਂਜ ਕੇ ਫੜਾ ਡਾਰੀਏ।
ਗੜਬਾ ਮੋਰੀ ਥਾਈ,
ਆਉਂਦੀ ਕੁੜੀਏ ਜਾਂਦੀ ਕੁੜੀਏ ਆਉਂਦੀ ਕੁੜੀਏ, ਭਰ ਲਿਆ ਟੋਕਰਾ ਨੜਿਆਂ ਦਾ।
ਜਾਂਦੀ ਕੁੜੀਏ
ਕਿੱਥੇ ਨੀ ਕਿੱਥੇ ਲਾਹੇਗੀ ਨੀ ਸਾਰਾ ਪਿੰਡ ਛੜਿਆਂ ਦਾ।
ਲਾਏਗੀ ਵੱਲ
ਨਾਨਕੇ ਆਏ ਨੇ ਜੀ ਨਾਨਕੇ ਆਏ, ਨਾਨਕੇ ਆਏ ਨੇ ਜੀ ਨਾਨਕੇ।
ਆਏ ਨੇ ਆਏ ਨੇ
ਕੀ ਕੁਝ ਲਿਆਏ ਨੇ ਜੀ ਕੀ ਕੁਝ ਲਿਆਏ, ਚਾਂਪਾਂ ਛੱਲੇ ਨੀ ਵਿੱਚ ਸ਼ਰੀਕੇ ਦੇ।
ਆਏ ਨੇ
ਹੋ ਗਈ ਬੱਲੇ ਬੱਲੇ ਨੀ, ਹੋ ਗਈ ਬੱਲੇ ਬੱਲੇ ਵਿੱਚ ਨੀ, ਹੋ ਗਈ ਬੱਲੇ ਬੱਲੇ ਵਿੱਚ ਨੀ, ਹੋ ਗਈ ਬੱਲਾ ਨੀ।
ਵਿੱਚ ਸਰੀਕੇ ਦੇ, ਸਰੀਕੇ ਦੇ, ਸਰੀਕੇ ਦੇ ਲੱਡੂਆਂ ਨੂੰ ਜਿੰਦਾ ਲਾ ਲਿਆ,
ਨੀ ਪਾਣੀ ਪੀ ਕੇ ਗੁਜ਼ਾਰਾ ਕੀਤਾ ਨੀ,
ਲੱਡੂਆਂ ਨੂੰ ਜਿੰਦਾ ਲਾ ਲਿਆ।
ਨੀ ਪਾਣੀ ਪੀ ਕੇ ਗੁਜ਼ਾਰਾ ਕੀਤਾ। ਵਜਾ ਕੇ ਦਾਦ ਕੇ ਨੀ ਕੱਢ ਲੋ ਵੀ ਨਾ ਵਜਾ ਕੇ,
ਖੱਡ ਵੜ ਗਏ, ਦਾਦ ਕੇ ਖੱਡ ਵੜ ਗਏ,
ਕੱਢ ਲੋ ਵੀ ਨਾ ਵਜਾ ਕੇ ਦਾਦ ਕੇ, ਕੱਢ ਲੋ ਵੀ ਨਾ ਵਜਾ ਕੇ ਜੀ, ਕੱਢ ਲੋ ਵੀ ਨਾ ਵਜਾ ਕੇ।
ਖੱਡ ਵੜ ਗਏ, ਦਾਦ ਕੇ ਖੱਡ ਵੜ ਗਏ, ਦਾਦ ਕੇ ਖੱਡ ਵੜ ਗਏ।
ਹੋਰ ਕਿਸੇ ਨੂੰ ਕੁਝ ਨਹੀਂ ਕਹਿੰਦਾ, ਹੋਰ ਕਿਸੇ ਨੂੰ ਭੂਆ ਨਖਰੋ ਘੇਰੂਗਾ, ਬਾਗਾਂ ਵਿੱਚ ਘੋੜਾ, ਬਾਗਾਂ ਵਿੱਚ ਘੋੜਾ ਮਾਰੇ ਨੀ।
ਕੁਝ ਨਹੀਂ ਕਹਿੰਦਾ ਫੇਰੂਗਾ ਦੁੱਧ ਦਾ ਗਲਾਸ ਡੁੱਲੇ
ਤਾਈ ਨਖਰੋ ਦੇ ਕੱਚੀਆਂ ਕੰਧਾਂ ਦੇ ਵਿੱਚ ਆਲੇ ਨੀ, ਕਾਲ ਜੋਗ ਆ ਗਿਆ ਕੁੜੀ ਬਿੱਲੀ ਬਾਣੀਏ ਨੂੰ ਅੱਖੀਆਂ ਮਾਰੇ ਨੀ।
ਕਾਲੇ ਜੁਗੇ ਆ ਗਿਆ ਕੁੜੀਓ,
ਨੀ ਬਿੱਲੀ ਬਾਣੀਏ ਨੂੰ ਅੱਖੀਆਂ ਮਾਰੇ ਨੀ।
ਕਾਲੇ ਜੁਗੇ ਆ ਗਿਆ ਕੁੜੀਓ,
ਸੱਚ ਦੇ ਵਚਨ ਵਿੱਚ ਛਾਪੇ ਨੀ, ਆ ਜਾਤੀ ਏ ਸਰਦਲ ਤੇਲ ਚੋਹਨੀ ਆਏ ਨੇ ਤੇਰੇ ਮਾਪੇ ਨੀ। ਆ ਜਾ
ਧੀਏ ਸਾਰਾ ਦਲ ਤੇ
ਨੀ ਤੇਲ ਚੋਹਨੀ ਆਏ ਨੇ ਤੇਰੇ ਮਾਪੇ ਨੀ।
ਆ ਜਾਤੀ ਏ ਸਾਰਾ ਦਲ ਤੇ,
ਨੀ ਤੇਲ ਚੋਹਨੀ ਆਏ ਨੇ ਤੇਰੇ ਮਾਪੇ ਨੀ।
ਆ ਜਾਤੀ ਏ ਸਾਰਾ ਦਲ ਤੇ।
ਨੀ ਬੋਲੋ ਨਾਨਕਿਓ ਕੀ ਤੁਹਾਨੂੰ ਲੈ ਗਏ ਚੋਰ, ਬੋਲੋ ਕੀ ਤੁਹਾਨੂੰ ਲੈ ਗਏ ਚੋਰ, ਬੋਲੋ।
ਨਾਨਕਿਓ
ਇਹਨਾਂ ਨਾਨਕੀਆਂ ਦੀ ਰੜੇ ਪਮੀਰੀ, ਇਹਨਾਂ ਨਾਨਕੀਆਂ ਦੀ ਰੜੇ ਪਮੀਰੀ ਬੋਲੇ।
ਪੀਲੀ ਮਿੱਟੀ ਦਾ ਫੇਰ ਦਿਓ ਪੋਚਾ ਨਾਨਕੀਆਂ ਦਾ, ਨੀ ਪੀਲੀ ਮਿੱਟੀ ਦਾ ਫੇਰ ਦਿਓ ਪੋਚਾ। ਆਈਆਂ ਨੀ ਅੱਜ ਕਰ ਧੀਆਂ ਮੇਲਣ ਆਈਆਂ ਨੀ ਅੱਜ ਕਰ ਧੀਆਂ ਮੇਲਣ ਆਈਆਂ ਨੀ ਅੱਜ। ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ, ਮੇਰੇ ਵੀਰ ਦਾ ਵਿਆਹ ਮੈਨੂੰ ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾ, ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ, ਨੀ ਮੈਂ ਨੱਚੀ ਜਾਵਾਂ ਧੂੜਾਂ। ਵੀਰ ਮੇਰੇ ਨੇ ਕੁੜਤੀ ਦਿੱਤੀ, ਵੀਰ ਮੇਰੇ ਨੇ ਕੁੜਤੀ, ਭਾਬੋ ਨੇ ਫੁਲਕਾਰੀ ਨੀ ਜੁਗ ਜੀ ਭਾਬੋ ਲੱਗੇ ਜਾਨ ਤੋਂ ਪਿਆਰੀ, ਲੱਗੇ ਜਾਨ ਤੋਂ ਪਿਆਰੀ ਨੀ ਜੁਗ, ਲੱਗੇ ਜਾਨ ਤੋਂ ਪਿਆਰੀ ਨੀ ਜੁਗ, ਲੱਗੇ ਜਾਨ ਤੋਂ ਪਿਆਰੀ। ਝੂਲਦਾ ਆਵੇ ਨੀ ਕੰਨੀ ਨੱਤੀਆਂ ਝੂਲਦਾ ਆਵੇ, ਨੀ ਅੰਮਾ ਜਾਇਆ ਨੀ ਪਰਾਉਣਾ ਅੱਜ ਆਇਆ ਘੋੜਿਆਂ ਦੇ ਪਾਲ, ਨੀ ਅੰਮਾ ਜਾਇਆ ਨੀ ਪਰਾਉਣਾ ਅੱਜ ਆਇਆ, ਨੀ ਅੰਮਾ ਜਾਇਆ ਨੀ ਪਰਾਉਣਾ। ਚਲੋ ਹੋਈਏ ਚਾਹ ਦੇ ਨੇੜੇ ਅਸੀਂ ਵੀ। ਨਾ ਕੋਈ ਦਿੱਕਤ ਨਹੀਂ ਸਾਨੂੰ ਹੈਗੀ, ਮੈਂ ਤਾਂ ਬਹੁਤ ਕੂਲ ਮਾਈਂਡ ਆ। ਹਾਂਜੀ
ਬਾਈ ਜੀ, ਅੱਛਾ ਇੱਕ ਸਵਾਲ ਆ, ਜਦੋਂ ਨਾਨਕਾ ਮੇਲ ਆਉਂਦਾ ਆ, ਜਦੋਂ ਹੁਣ ਲੱਡੂ ਤੇ ਪੈਸੇ ਦਿੰਦੇ ਆ, ਕਾਹਦੇ ਵਾਸਤੇ ਦਿੰਦੇ ਆ ਭਾਜੀ ਉਹ?
ਹਾਂਜੀ ਹਾਂਜੀ ਹਾਂਜੀ। ਇਹ ਸ਼ਗਨ ਹੁੰਦਾ ਜੀ, ਚਲੋ ਨਾ ਖੁਸ਼ੀਆਂ ਦੇ ਵਿੱਚ ਅਗਲਾ ਆਪਣੇ ਘਰੇ ਆਉਂਦਾ, ਫਿਰ ਮੂੰਹ ਮਿੱਠਾ ਕਰਾਉਂਦੇ ਆ ਤੇ ਨਾਲ ਪੈਸਿਆਂ ਦਾ ਸ਼ਗਨ ਦਿੰਦੇ ਆ।
ਅੱਛਾ,
ਹਾਂਜੀ, ਕਿਉਂਕਿ ਇਹ ਰੋਜ਼-ਰੋਜ਼ ਤਾਂ ਆਉਣਾ ਨਹੀਂ ਹੁੰਦਾ ਨਾ, ਜਦੋਂ ਆਪਣੇ ਵਿਆਹ ਹੁੰਦਾ ਉਦੋਂ ਉਹ ਪਹੁੰਚਦੇ ਨੇ, ਖੁਸ਼ੀਆਂ ਚ ਆਉਂਦੇ ਨੇ ਅਗਲੇ, ਤੇ ਫਿਰ ਆਪਾਂ ਵੀ ਇੱਜ਼ਤ ਮਾਣ ਕਰਦੇ ਹਾਂ ਉਹਨਾਂ ਦਾ।
ਮਤਲਬ ਇਹ ਨਾਨਕਾ ਮੇਲ ਦੇ ਨਾਲ ਹੀ ਇਹ ਇਹ ਹੁੰਦਾ ਨਾ ਨਾਨਕਾ ਮੇਲ।
ਹਾਂਜੀ, ਨਾਨਕਾ ਮਿਲਦਾ। ਹਾਂਜੀ।
ਤੇ ਲਓ ਜੀ, ਚਾਹ ਦਾ ਹੋ ਗਿਆ ਟਾਈਮ ਤੇ ਅਸੀਂ ਇੱਧਰ ਆਪਣਾ ਖਾਣਾ ਪੀਣਾ ਲਿਆਂਦਾ ਜੀ। ਥੋੜ੍ਹਾ ਜਿਹਾ ਆਮਲੇਟ ਲਿਆ ਆ, ਥੋੜ੍ਹੇ ਜਿਹੇ ਦੋ ਪੀਸ ਬ੍ਰੈਡ ਦੇ, ਤੇ ਇੱਧਰ ਬਾਈ ਨੇ ਆਮਲੇਟ ਬਹੁਤ ਥੋੜ੍ਹਾ ਲਿਆਂਦਾ। ਬਸ ਖੁਰਾਕ ਇੰਨੀ ਕਿ ਅਸੀਂ ਜਸਟ ਥੋੜ੍ਹਾ ਜਿਹਾ ਨੋਰਮਲ ਖਾਂਦੇ ਹਾਂ। ਬਾਈ ਹੁਣ ਚਟਨੀ ਬੜੀ ਵਧੀਆ ਆ। ਟੋਨੀ ਭਾਈ ਅੱਜ ਕੁਛ ਨਹੀਂ ਖਾ ਰਹੇ, ਬਾਈ ਨੇ ਲੰਚ ਕਰ ਲਿਆ, ਅੱਜ ਘਰੋਂ ਸਾਗ ਤੇ ਮੱਕੀ ਦੀ ਰੋਟੀ ਲੈ ਕੇ ਆਏ ਸੀ। ਤੇ ਸੋਨੀ ਭਾਜੀ ਵਾਸਤੇ ਹੁਣ ਖਾਣਾ ਆ ਰਿਹਾ। ਕਿਉਂ ਭਾਜੀ?
ਵੇ ਤੂੰ ਭੈਣਾਂ ਨੂੰ ਪਿਆਰਾ ਗੁਣ ਵੇ ਤੂੰ ਭੈਣਾਂ ਨੂੰ ਪਿਆਰਾ
ਲਓ ਜੀ, ਇਹ ਹੈ ਜੀ ਸਾਡਾ ਪੰ- ਪੁਰਾਤਨ ਸੱਭਿਆਚਾਰ ਜਿਹੜਾ ਸੀਗਾ, ਲੱਡੂ ਭਾਜੀ ਜਿਹੜੀ ਬਣੀ ਹੁੰਦੀ ਸੀਗੀ, ਜਲੇਬੀਆਂ, ਤੇ ਦੇਖ ਸਕਦੇ ਹੋ ਵੀ ਕਿੰਨਾ ਕੁ ਮਾਹੌਲ ਵਧੀਆ ਹੁੰਦਾ ਸੀ ਉਸ ਟਾਈਮ ਦੇ ਵਿੱਚ। ਇਹ ਰੀਲ ਦੇ ਵਿੱਚ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਮਾਹੌਲ ਹੈ ਇੱਥੇ।
ਫੋਨ ਫੜ ਕੇ ਮੈਂ ਸੱਚੀ ਰੱਖ ਲਿਆ ਕਰਨਾ ਉਹਨਾਂ ਨੇ ਹੁਣ ਸਾਰਿਆਂ ਦੇ। ਹਾਂ, ਦੋ ਤਿੰਨ ਫੋਨ ਕਰਤੇ। ਮਗ ਜਾਗੋ ਜਗਦੀ ਨੀ ਕੋਈ ਜਗੇ ਬੀਬੀ ਦੇ ਨੀ ਬਾਰ, ਨਾਨਕੀਆਂ ਨੇ ਜਾਗੋ ਕੱਢਣੀ ਨੀ ਕੋਈ ਬੰਨਣੇ ਦਾਦਕੀਆਂ ਦੇ, ਨੀ ਕੰਨ ਕਰ ਗੱਲ ਸੁਣੀ ਨੀ ਬਾਰ। ਸੁਣ ਵੇ ਲੰਬੜਾ ਜਾਗ ਲੰਬੜਾ, ਬਾਹਰ ਖੁੱਲਾ ਰੱਖੀ, ਅਸੀਂ ਜਾਗੋ ਲੈ ਕੇ ਆਵਾਂ ਆਵਾਂਗੇ ਜੀ ਆਵਾਂਗੇ, ਤੇਰੇ ਵਿਹੜੇ ਖਾੜਾ ਲਾਵਾਂਗੇ, ਤੇਰੀ ਚੰਦ ਕੌਰ ਨੂੰ ਨਚਾਵਾਂ। ਅੱਜ ਕਿਸੇ ਨੂੰ ਸੌਣ ਨੀ ਦੇਣਾ, ਮੰਜੇ ਕਰ ਦੋ ਪੁੱਠੇ ਵੇ ਗਵਾਂਢੀ ਗੋ, ਵੇ ਗਵਾਂਢੀ ਗੋ, ਵੇ ਗਵਾਂਢੀ ਗੋ। ਰੰਨਾਂ ਵਾਲੇ ਅੰਦਰ ਵੜ ਜੋ, ਛੜੇ ਛੜਾਂ ਕੀ ਕੋਠੇ ਚੜ ਜੋ, ਫੇਰ ਨਾ ਰੌਲਾ ਪਾਇਓ, ਅੱਜ ਧੂੜਾ ਪੱਟਦੀ ਆਉਂਦੀ ਆ ਨਾਨਕੀਆਂ ਦੀ ਜਾਗੋ, ਅੱਜ ਧੂੜਾ ਪੱਟਦੀ ਨੀ ਨਾਨਕੀਆਂ ਦੀ ਜਾਗੋ, ਅੱਜ ਧੂੜਾ ਪੱਟਦੀ ਨਾਨਕੀਆਂ ਦੀ ਜਾਗੋ, ਅੱਜ ਧੂੜਾ। ਬੰਬੀਹਾ ਬੋਲ, ਮੈਂ ਵੀ ਬੋਲਾਂ ਤੂੰ ਵੀ ਬੋਲ, ਬੰਬੀਹਾ ਬੋਲ ਨੀ ਬੋਲ ਬੰਬੀਹਾ, ਏ ਨਾ ਛੜਿਆ ਛੜਿਆ ਚਿੜਿਆਂ ਦਾ ਬੰਬੀਹਾ ਬੋਲ, ਮੈਂ ਵੀ ਨੀ ਮੈਂ ਵੀ ਬੋਲਾਂ ਤੂੰ ਵੀ ਬੋਲ, ਨੀ ਮੈਂ ਵੀ ਬੋਲਾਂ ਤੂੰ ਵੀ ਬੋਲ। ਜਾਗੋ ਕੱਢਣੀ ਮਾੜਕ ਨਾਲ ਤੁਰਨਾ ਨੀ ਲੋਕਾਂ ਦੇ ਪਨਾਲੇ ਪਨ, ਨੀ ਸਾਰੇ ਪਿੰਡ ਚ ਫੇਰ ਨੀ ਜਾਗੋ ਨੀ ਲੋਕਾਂ। ਆਪ ਤਾਂ ਚਾਚਾ ਸੁੱਤਾ ਪਿਆ ਸੀ, ਚਾਚੀ ਨੂੰ ਲੈ ਗਏ ਕੁੱਤੇ ਵੇ ਗਵਾਂਢੀ ਗੋ, ਵੇ ਗਵਾਂਢੀ ਗੋ, ਵੇ ਗਵਾਂਢੀ ਗੋ। ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਨੀ ਸ਼ਗਨਾਂ ਵਾਲਾ ਵੇੜਾ ਅੱਜ ਭੰਨੋ ਅੱਡੀ, ਨੀ ਸ਼ਗਨਾਂ ਵਾਲਾ ਵੇੜਾ ਅੱਜ। ਬੋਲੀ ਪਾਈਏ ਤਾਂ ਕਰੀਏ ਨਾ ਗਿੱਟ ਮਿੱਟ, ਨੀ ਬੋਲੀ ਪਾਈਏ ਤਾਂ ਕਰੀਏ ਨਾ, ਨੀ ਬੋਲੀ ਮਾਰੀਏ ਛੜੇ ਦੀ, ਨੀ ਬੋਲੀ ਮਾਰੀਏ ਛੜੇ ਦੀ, ਨੀ ਬੋਲੀ ਮਾਰੀਏ ਛੜੇ ਦੀ।